ਕੀ ਕ੍ਰਿਸ਼ਨ ਬਲਰਾਮ ਸ਼ੋਭਾ ਯਾਤਰਾ ਦੀ ਬਹੁਤ ਬਹੁਤ ਹੀ ਹਾਰਦਿਕ ਸ਼ੁਭਕਾਮਨਾਵਾਂ। ਮਾਂ ਬਗਲਾਮੁਖੀ ਪਰਿਵਾਰ ਵੱਲੋਂ ਸਾਰੇ ਜਿੰਨੇ ਵੀ ਇਸ ਰੱਥ ਯਾਤਰਾ ਦੇ ਆਰਗੇਨਾਈਜ਼ਰ ਨੇ, ਉਹਨਾਂ ਨੂੰ ਬਹੁਤ ਬਹੁਤ ਪਿਆਰ ਔਰ ਮਹਾਰਾਣੀ ਵੱਲੋਂ ਇਹੀ ਦੁਆ ਕਰਦਾ, ਦਿਨ ਦੁਗਣੀ ਰਾਤ ਚੌਗੁਣੀ ਇਹ ਪਰਿਵਾਰ ਤਰੱਕੀ ਕਰੇ। ਦੇਸ਼, ਧਰਮ, ਜਾਤੀ ਲਈ ਬੜਾ ਉਤਸ਼ਾਹ ਦਾ ਉਹ ਪਰਬ ਮਨਾ ਰਹੇ ਨੇ ਸਾਰੇ ਮਿਲ ਕੇ ਔਰ ਪੰਜਾਬ ਦੀ ਧਰਤੀ ਆਪਸੀ ਭਾਈਚਾਰਕ ਸਾਂਝ ਦੀ ਧਰਤੀ ਹੈ। ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ, ਬਹੁਤ ਬਹੁਤ ਪਿਆਰ। ਜੈ ਮਾਂ ਬਗਲਾਮੁਖੀ। ਕੀ ਕ੍ਰਿਸ਼ਨ ਬਲਰਾਮ ਸ਼ੋਭਾ ਯਾਤਰਾ ਦੀ ਬਹੁਤ ਬਹੁਤ ਹੀ ਹਾਰਦਿਕ ਸ਼ੁਭਕਾਮਨਾਵਾਂ। ਮਾਂ ਬਗਲਾਮੁਖੀ ਪਰਿਵਾਰ ਵੱਲੋਂ ਸਾਰੇ ਜਿੰਨੇ ਵੀ ਇਸ ਰੱਥ ਯਾਤਰਾ ਦੇ ਆਰਗੇਨਾਈਜ਼ਰ ਨੇ, ਉਹਨਾਂ ਨੂੰ ਬਹੁਤ ਬਹੁਤ ਪਿਆਰ ਔਰ ਮਹਾਰਾਣੀ ਵੱਲੋਂ ਇਹੀ ਦੁਆ ਕਰਦਾ, ਦਿਨ ਦੁਗਣੀ ਰਾਤ ਚੌਗੁਣੀ ਇਹ ਪਰਿਵਾਰ ਤਰੱਕੀ ਕਰੇ। ਦੇਸ਼, ਧਰਮ, ਜਾਤੀ ਲਈ ਬੜਾ ਉਤਸ਼ਾਹ ਦਾ ਉਹ ਪਰਬ ਮਨਾ ਰਹੇ ਨੇ ਸਾਰੇ ਮਿਲ ਕੇ ਔਰ ਪੰਜਾਬ ਦੀ ਧਰਤੀ ਆਪਸੀ ਭਾਈਚਾਰਕ ਸਾਂਝ ਦੀ ਧਰਤੀ ਹੈ। ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ, ਬਹੁਤ ਬਹੁਤ ਪਿਆਰ। ਜੈ ਮਾਂ ਬਗਲਾਮੁਖੀ। ਕੀ ਕ੍ਰਿਸ਼ਨ ਬਲਰਾਮ ਸ਼ੋਭਾ ਯਾਤਰਾ ਦੀ ਬਹੁਤ ਬਹੁਤ ਹੀ ਹਾਰਦਿਕ ਸ਼ੁਭਕਾਮਨਾਵਾਂ। ਮਾਂ ਬਗਲਾਮੁਖੀ ਪਰਿਵਾਰ ਵੱਲੋਂ ਸਾਰੇ ਜਿੰਨੇ ਵੀ ਇਸ ਰੱਥ ਯਾਤਰਾ ਦੇ ਆਰਗੇਨਾਈਜ਼ਰ ਨੇ, ਉਹਨਾਂ ਨੂੰ ਬਹੁਤ ਬਹੁਤ ਪਿਆਰ ਔਰ ਮਹਾਰਾਣੀ ਵੱਲੋਂ ਇਹੀ ਦੁਆ ਕਰਦਾ, ਦਿਨ ਦੁਗਣੀ ਰਾਤ ਚੌਗੁਣੀ ਇਹ ਪਰਿਵਾਰ ਤਰੱਕੀ ਕਰੇ। ਦੇਸ਼, ਧਰਮ, ਜਾਤੀ ਲਈ ਬੜਾ ਉਤਸ਼ਾਹ ਦਾ ਉਹ ਪਰਬ ਮਨਾ ਰਹੇ ਨੇ ਸਾਰੇ ਮਿਲ ਕੇ ਔਰ ਪੰਜਾਬ ਦੀ ਧਰਤੀ ਆਪਸੀ ਭਾਈਚਾਰਕ ਸਾਂਝ ਦੀ ਧਰਤੀ ਹੈ। ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ, ਬਹੁਤ ਬਹੁਤ ਪਿਆਰ। ਜੈ ਮਾਂ ਬਗਲਾਮੁਖੀ। ਕੀ।